ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ, ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਰਾਗ ਦੇ ਵਿੱਚ ਭਗਤ ਜੀ ਦੇ ਪੰਜਾਹ ਸ਼ਬਦ ਸੰਪੂਰਨ ਹੋਏ ਹਨ। ਆਪਣੀ ਰਸਨਾ ਤੋਂ ਭਗਤ ਜੀ ਅਗਲਾ ਸ਼ਬਦ ਆਰੰਭ ਕਰਦੇ ਹੋਏ ਤਿੰਨ ਸੌ ਚੌਂਤੀ ਅੰਗ ਤੇ ਭਗਤ ਜੀ ਦੇ ਸ਼ਬਦ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਭਗਤ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਗੌੜੀ ਜੋਗੀ ਕਹੈ ਜੋਗ ਭਲ ਮੀਠਾ, ਅਵਰ ਨਾ ਦੂਜਾ ਭਾਈ। ਰੰਡਤ ਮੁੰਡਤ ਏਕੇ ਸ਼ਬਦੀ, ਏ ਕਹੈ ਬਿਦ ਪਾਈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਭਾਈ ਆਪਣੀ ਰਸਨਾ ਤੋਂ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਜੋਗੀ ਕਹੇ ਜੋਗ ਸਭ ਭਲ ਮੀਠਾ, ਅਵਰ ਨਾ ਦੂਜਾ ਭਾਈ। ਕਹਿੰਦੇ ਸ੍ਰਿਸ਼ਟੀ ਦੇ ਵਿੱਚ ਭਗਤ ਜੀ ਕਹਿੰਦੇ ਹਰ ਕੋਈ ਉਹ ਆਪਣੇ ਆਪਣੇ ਸਾਧਨ ਦੁਆਰਾ ਉਹ ਮਾਲਕ ਨੂੰ, ਪ੍ਰਭੂ ਨੂੰ, ਪਰਮੇਸ਼ਰ ਨੂੰ, ਠਾਕਰ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ। ਭਗਤ ਜੀ ਕਹਿੰਦੇ ਜੋਗੀ ਜਿਹੜੇ ਹਨ, ਜੋਗ ਮਤ ਧਾਰਨ ਕਰਨ ਵਾਲੇ ਮਨੁੱਖ, ਕਹਿੰਦੇ ਜੋਗੀ ਕਹਿੰਦਾ ਕਿ ਮੈਂ ਹੀ ਭਲਾ ਹਾਂ। ਜੋਗੀ ਕਹੇ ਜੋਗ ਭਲ ਮਿੱਠਾ। ਜੋਗੀ ਲੋਕ ਜਿਹੜੇ ਹਨ ਭਗਤ ਜੀ ਕਹਿੰਦੇ ਕਹਿੰਦੇ ਹਨ ਕਿ ਜੋਗ ਸਾਧਨਾਂ ਦੇ ਵਿੱਚ ਹੀ ਕਹਿੰਦੇ ਉਹਦੀ ਪ੍ਰਾਪਤੀ ਹੈ, ਅਸੀਂ ਉਹਨੂੰ ਪਾ ਲਿਆ।
ਭਗਤ ਜੀ ਕਹਿੰਦੇ ਜਿਹੜੇ ਜੋਗੀ ਹਨ ਉਹਨਾਂ ਨੂੰ ਇਹ ਮਿੱਠਾ ਲੱਗਦਾ ਕਿ ਅਸੀਂ ਇਹੀ ਸਾਧਨ ਹੈ, ਇਹਦੇ ਰਾਹੀਂ ਅਵਰ ਨਾ ਦੂਜਾ ਭਾਈ। ਕਹਿੰਦੇ ਉਹ ਕਹਿੰਦੇ ਹਨ ਕਿ ਦੂਜਾ ਕੋਈ ਰਸਤਾ ਨਹੀਂ, ਜੋਗ ਮਤ ਧਾਰਨ ਕਰੋ, ਜੋਗੀ ਬਣ ਕੇ ਜੋਗ ਸਾਧਨਾ ਅਪਣਾਓ ਤੇ ਸਾ ਅਸੀਂ ਉਹਨੂੰ ਪ੍ਰਾਪਤ ਕਰ ਲਵਾਂਗੇ। ਉਹ ਇਸ ਚੀਜ਼ ਦਾ ਹੀ ਪ੍ਰਚਾਰ ਕਰਦੇ ਹਨ ਜੋਗੀ ਲੋਕ। ਕਹਿੰਦੇ ਦੂਜਾ ਕੋਈ ਹੋਰ ਭਗਤ ਜੀ ਕਹਿੰਦੇ ਉਹ ਕਹਿੰਦੇ ਸਾਧਨ ਨਹੀਂ ਹੈ। ਉਹ ਕਹਿੰਦੇ ਹਨ ਭਾਈ ਇਹ ਜੋਗ ਮਿੱਠਾ ਹੈ, ਇਹਦੇ ਵਿੱਚ ਹੀ ਉਹਦੀ ਪ੍ਰਾਪਤੀ ਹੈ, ਕੋਈ ਦੂਜਾ ਅਵਰ ਨਾ ਦੂਜਾ ਭਾਈ, ਹੋਰ ਕੋਈ ਮਾਰਗ ਨਹੀਂ ਹੈ। ਰੰਡਤ ਮੁੰਡਤ ਏਕ ਸ਼ਬਦੀ ਇਹ ਕਹੇ ਸਿੱਧ ਪਾਈ। ਕਹਿੰਦੇ ਪਰ ਰੰਡਤ ਮੁੰਡਤ ਜਿਹੜੇ ਸਿਰ ਤੋਂ ਘੋਨੇ ਮੋਨੇ ਹੁੰਦੇ ਹਨ ਮਨੁੱਖ, ਉਹ ਜਿਹੜੇ ਹਨ ਉਹ ਵੀ ਕਹਿੰਦੇ ਹਨ, ਉਹ ਸਰੇਵੜੇ ਕਿਹਾ ਜਾਂਦਾ ਉਹਨੂੰ, ਸਰੇਵੜੇ। ਸਰੇਵੜੇ ਲੋਕ ਜਿਹੜੇ ਹਨ ਉਹ ਕਹਿੰਦੇ ਹਨ ਕਿ ਅਸੀਂ ਪ੍ਰਾਪਤੀ ਕਰ ਲਈ ਹੈ। ਸਰੇਵੜੇ ਲੋਕ ਜਿਹੜੇ ਹਨ, ਰੰਡਤ ਮੁੰਡਤ ਏਕੇ ਸ਼ਬਦੀ ਇਹ ਰਹੇ ਸਿੱਧ ਪਾਈ। ਕਹਿੰਦੇ ਉਹਨਾਂ ਨੇ ਉਹ ਸਮਝਦੇ ਨੇ ਕਿ ਅਸੀਂ ਸਿੱਧੀ ਦੁਆਰਾ ਉਹਦੀ ਪ੍ਰਾਪਤੀ ਕਰ ਲਈ ਹੈ, ਪ੍ਰਭੂ ਨੂੰ ਹਰੀ ਨੂੰ ਪ੍ਰਾਪਤ ਕਰ ਲਿਆ। ਉਹਨਾਂ ਦੇ ਮਨ ਦੇ ਵਿੱਚ ਇਹ ਭਰਮ ਹੈ, ਜਿਵੇਂ ਜੋਗਣੀਆਂ ਦੇ ਮਨ ਵਿੱਚ ਇਹ ਭਰਮ ਹੈ ਕਿ ਜੋਗ ਮਤ ਧਾਰਨ ਕਰਨ ਦੇ ਨਾਲ ਉਹਦੀ ਪ੍ਰਾਪਤੀ ਹੈ। ਅਤੇ ਜਿਹੜੇ ਰੰਡਤ ਮੁੰਡਤ ਹਨ, ਜਿਨ੍ਹਾਂ ਨੂੰ ਸਰੇਵੜੇ ਕਿਹਾ ਜਾਂਦਾ ਹੈ, ਸੰਨਿਆਸੀ ਲੋਕ ਜਿਹੜੇ ਸੰਨਿਆਸ ਧਾਰਨ ਕਰਦੇ ਹਨ, ਉਹ ਕਈ ਕਈ ਜਗ੍ਹਾ ਤੇ ਉਹ ਆਪਾਂ ਨੂੰ ਦਿਖਦੇ ਹਨ। ਸਿਰ ਤੋਂ ਵੀ ਐਨ ਮੂੰਡ ਕੀਤੀ ਹੁੰਦੀ ਐ, ਇਹਨੂੰ ਗੰਜਾਪਣ ਹੁੰਦਾ ਉਹਨਾਂ ਦਾ, ਰੰਡਤ ਮੁੰਡਤ ਉਹਨਾਂ ਨੂੰ ਕਹਿੰਦੇ ਹਨ, ਮੂੰਡ ਕੀਤੀ ਹੁੰਦੀ ਹੈ। ਅਤੇ ਸੰਨਿਆਸ ਧਾਰਨ ਕੀਤਾ ਉਹ ਲੋਕਾਂ ਨੇ ਕਿ ਇਹ ਸੰਨਿਆਸ ਦੇ ਵਿੱਚ ਹੀ ਸ਼ਬਦ ਪਰਮਾਤਮਾ ਦੀ ਸਿੱਧੀ ਹੈ, ਸਿੱਧੀ ਇਹਦੇ ਵਿੱਚ ਹੀ ਹੈ। ਉਹਨਾਂ ਦੇ ਮਨ ਦੇ ਵਿੱਚ ਇਹ ਭਰਮ ਹੈ। ਹਰ ਬਿਨ ਭਰਮ ਭੁਲਾਨੇ ਅੰਧਾ। ਭਗਤ ਜੀ ਰਹਾਉ ਦੀ ਪੰਕਤੀ ਵਿੱਚ ਫਿਰ ਆਨਸਰ ਦਿੰਦੇ ਹਨ, ਉੱਤਰ ਦਿੰਦੇ ਹਨ, ਜਵਾਬ ਦਿੰਦੇ ਹਨ। ਕਹਿੰਦੇ ਪਰ ਭਗਤ ਜੀ ਕਹਿੰਦੇ ਭਾਈ ਹਰੀ ਤੋਂ ਬਿਨਾਂ ਹਰ ਬਿਨ ਭਰਮ ਭੁਲਾਨੇ ਅੰਧਾ। ਕਹਿੰਦੇ ਸੰਸਾਰ ਹੈ ਜਿਹੜਾ ਸ੍ਰਿਸ਼ਟੀ ਹੈ, ਦੁਨੀਆ ਅੰਨ੍ਹੀ ਪਈ ਹੈ। ਕਹਿੰਦੇ ਹਰੀ ਤੋਂ ਬਿਨਾਂ ਭਰਮ ਹਨ ਸਭ। ਜਿਹੜੇ ਲੋਕ ਧਾਰਨ ਕਰੀ ਬੈਠੇ ਹਨ, ਕਹਿੰਦੇ ਭਰਮ ਦੇ ਵਿੱਚ ਭੁਲਾਨੇ, ਭਰਮ ਦੇ ਵਿੱਚ ਜਗਤ ਭਗਤ ਜੀ ਕਹਿੰਦੇ ਭੁੱਲਿਆ ਪਿਆ ਸ੍ਰਿਸ਼ਟੀ, ਅੰਨ੍ਹੇਪਣ ਵਿੱਚ ਲੋਕ ਇਹ ਮਦ ਵਿੱਚ ਹੰਕਾਰ ਵਿੱਚ ਤੁਰੇ ਫਿਰਦੇ ਹਨ। ਕੋਈ ਕਹਿੰਦਾ ਮੈਂ ਠੀਕ ਹਾਂ, ਦੂਜਾ ਕਹਿੰਦਾ ਮੈਂ ਜਿਹੜੀ ਉਹ ਫਿਰ ਵੀ ਪੰਡ ਉਹਨਾਂ ਦੇ ਨਾਲ ਹੀ ਹੈ, ਮੈਂ ਤੋਂ ਬਿਨਾਂ ਮੈਂ ਤੇ ਤੂੰ ਦਾ ਮੇਲ ਥੋੜਾ।
ਜਿੰਨਾ ਚਿਰ ਅਸੀਂ ਮੈਂ ਮੈਂ ਕਰਦੇ ਹਾਂ, ਓਨਾ ਚਿਰ ਉਹਦੇ ਤੋਂ ਦੂਰ ਆ। ਜਿੰਨਾ ਚਿਰ ਸਮਝਦੇ ਕਿ ਮੈਂ ਹੀ ਆ, ਯਾਰ ਮੇਰੇ ਵਰਗਾ ਕੌਣ ਹੈ, ਮੇਰੇ ਮੈਂ ਹੀ ਸਭ ਕੁਝ ਕੀਤਾ, ਮੈਂ ਹੀ ਪ੍ਰਾਪਤੀ ਕੀਤੀ ਹੈ, ਓਨਾ ਚਿਰ ਥੋੜ੍ਹਾ ਉਹ ਪਰਮਾਤਮਾ ਦੇ ਨੇੜੇ ਹੋਵਾਂਗੇ। ਜਦੋਂ ਤੂੰ ਹੀ ਤੂੰ ਜਾਪੇਗਾ ਨਾ ਕਿ ਤੂੰ ਹੀ ਤੂੰ ਹੀ ਹੈ ਮਾਲਕਾ, ਤੇਰਾ ਹੀ ਦਿੱਤਾ ਖਾਂਦੇ ਆ, ਤੇਰਾ ਹੀ ਸਭ ਕੁਛ ਹੈ। ਜਿਵੇਂ ਮਾਲਕ ਗੁਰੂ ਨਾਨਕ ਮਹਾਰਾਜ ਨੇ ਕਿਹਾ ਨਾ, ਤੇਰਾ, ਜਦੋਂ ਤੇਰਾ ਤੇ ਆਏ ਉਦੋਂ ਉਹਨਾਂ ਨੇ ਤੇਰਾ ਹੀ ਤੇਰਾ ਕਹਿਣਾ ਸ਼ੁਰੂ ਕਰਤਾ ਸੀ। ਮੋਦੀ ਖਾਨੇ ਵਿੱਚ ਦੁਕਾਨਦਾਰੀ 'ਚ ਕਰਦੇ ਸੀ ਨਾ ਵਪਾਰ, ਗੁਰੂ ਨਾਨਕ ਮਹਾਰਾਜ ਜੀ ਜਦੋਂ ਤੇਰਾਂ ਤੇ ਪਹੁੰਚਦੇ ਸੀ ਉਹਨਾਂ ਦੀ ਲਿਵ ਜੁੜ ਜਾਂਦੀ ਸੀ। ਕਿਸੇ ਨੇ ਵੀ ਆਉਣਾ ਸੌਦਾ ਖਰੀਦਣ, ਕਿਸੇ ਨੇ ਗਰੀਬ ਨੇ ਅਮੀਰ ਨੇ, ਹਰ ਵਰਗ ਦੇ ਲੋਕ ਹੁੰਦੇ ਸੀ ਦੁਕਾਨ ਤੇ। ਤੇ ਜਦੋਂ ਤੇਰਾਂ ਤੇ ਪਹੁੰਚਣਾ ਤੱਕੜੀ ਨੇ, ਤੇ ਉਸ ਵੇਲੇ ਸਾਧ ਸੰਗਤ ਜੀ ਉਹ ਤੇਰਾ ਤੇਰਾ ਇੱਥੇ ਹੀ ਬਿਰਤੀ ਜੁੜ ਜਾਂਦੀ ਮਹਾਰਾਜ ਦੀ, ਲਿਵ ਜੁੜ ਜਾਣੀ, ਸੁਰਤੀ ਜੁੜ ਜਾਣੀ। ਤੇਰਾ ਕਹਿ ਕੇ ਉਹਨਾਂ ਨੇ ਛਾਬੇ ਪਾਈ ਜਾਣੇ ਭਰ ਕੇ, ਤੇ ਹੈਰਾਨ ਹੋ ਜਾਣਾ ਲੋਕਾਂ ਨੇ ਕਿ ਇਹ ਤਾਂ ਵਾਧੂ ਧਨ ਲੁਟਾਈ ਜਾਂਦਾ। ਨਾਨਕ ਜਿਹੜਾ ਹੈ ਜਾ ਕੇ ਸ਼ਿਕਾਇਤ ਕੀਤੀ, ਦੇਖੋ ਮੋਦੀ ਖਾਨ ਰਾਏ ਬੁਲਾਰ ਨੂੰ। ਕਹਿੰਦੇ ਮਹਾਰਾਜ ਜੀ ਨਾਨਕ ਤਾਂ ਤੁਹਾਡਾ ਮੋਦੀ ਖਾਨਾ ਲੁਟਾਈ ਜਾ ਰਿਹਾ, ਉਹਨਾਂ ਤੇ ਥੋੜ੍ਹੇ ਦਿਨ ਹੀ ਪੈਣੇ ਨੇ, ਖਾਲੀ ਕਰ ਦੇਣੀ ਤੁਹਾਡੀ ਦੁਕਾਨ, ਤੁਹਾਡਾ ਵਪਾਰ ਫੇਲ ਕਰ ਦੇਣਾ। ਉਹ ਤਾਂ ਤੇਰਾ ਤੋਂ ਅੱਗੇ ਕੁਛ ਬੋਲਦੇ ਹੀ ਨਹੀਂ, ਤੇਰਾ ਤੇ ਆਣ ਕੇ ਤੇਰਾ ਤੇਰਾ ਕਹਿੰਦੇ ਹਨ ਤੇ ਭਰ ਦਿੰਦੇ ਨੇ ਝੋਲੀਆਂ। ਤੇ ਸਾਧ ਸੰਗਤ ਜੀ ਉਹ ਦੇਖੋ ਜਦੋਂ ਹਿਸਾਬ ਕਿਤਾਬ ਹੋਇਆ, ਗੁਰੂ ਨਾਨਕ ਮਹਾਰਾਜ ਨੂੰ ਸੱਦਿਆ ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਭਾਈ ਹਿਸਾਬ ਕਰ ਲਓ, ਅਸੀਂ ਤਾਂ ਚਾਹੁੰਦੇ ਹੀ ਨਹੀਂ ਇਹ ਕੰਮ ਕਰਨਾ, ਅਸੀਂ ਤਾਂ ਛੱਡਣਾ ਚਾਹੁੰਦੇ ਹਾਂ। ਹਿਸਾਬ ਕੀਤਾ ਤੇ ਮਹਾਰਾਜ ਜੀ ਤਾਂ ਤੇਰਾ ਕਹਿ ਕੇ ਸਭ ਕੁਛ ਲੁਟਾਉਂਦੇ ਸੀ ਕਿ ਉਹ ਮਾਲਕ ਦਾ ਹੀ ਦਿੱਤਾ ਸਾਰਾ ਕੁਝ। ਉੱਥੇ ਦੇਖੋ ਵਪਾਰ ਵਿੱਚ ਘਾਟਾ ਨਹੀਂ ਆਇਆ, ਵਾਧਾ ਹੋਇਆ ਬਹੁਤ ਜ਼ਿਆਦਾ। ਉੱਥੇ ਸੇਠ ਜਿਹੜਾ ਸੀ ਦੇਖੋ ਰਾਏ ਬੁਲਾਰ, ਉਹ ਹੈਰਾਨ ਪਰੇਸ਼ਾਨ ਹੋ ਗਿਆ। ਉਹ ਜਾਣ ਗਿਆ ਕਿ ਗੁਰੂ ਨਾਨਕ ਜਿਹੜਾ ਕੋਈ ਆਮ ਆਦਮੀ ਨਹੀਂ ਹੈ, ਆਮ ਮਨੁੱਖ ਨਹੀਂ ਹੈ, ਇਹ ਤਾਂ ਦੁਨੀਆ ਦਾ ਮਾਲਕ ਹੈ। ਜਿਸ ਵੇਲੇ ਉਹਨਾਂ ਸੱਪ ਦੀ ਸ਼ਾਨ ਦੇਖੀ ਕੀਤੀ, ਕੋਲ ਦੀ ਘੋੜੇ ਤੋਂ ਲੰਘ ਰਹੇ ਸੀ, ਉਸ ਵੇਲੇ ਤੱਕ ਲਿਆ ਸੀ ਕਿ ਦੁਨੀਆ ਦਾ ਮਾਲਕ ਹੈ, ਜਿਹਦੇ ਤੇ ਇੰਨਾ ਵੱਡਾ ਸੱਪ, ਫਣੀਆਰ ਸੱਪ ਜਿਹਦੀਆਂ ਕਿੰਨੀਆਂ ਫਣਾਂ। ਧੁੱਪ ਦੇ ਕੇ ਮਹਾਰਾਜ ਜੀ ਗਾਵਾਂ ਮੱਝਾਂ ਚਾਰ ਰਹੇ ਸੀ ਤੇ ਸੌਂ ਗਏ ਉੱਥੇ ਝੰਡ ਦੇ ਕੇ, ਤੇ ਉਹ ਪਰਛਾਵਾਂ ਢਲ ਗਿਆ, ਸੂਰਜ ਪਰਲੇ ਪਾਸੇ ਚਲਾ ਗਿਆ, ਉਹ ਪਰਛਾਵਾਂ ਸੀ, ਮੂੰਹ ਤੇ ਧੁੱਪ, ਮੁੱਖ ਤੇ ਧੁੱਪ ਆ ਗਈ ਮਹਾਰਾਜ ਦੇ। ਤੇ ਉਸੇ ਹੀ ਝੰਡ ਦੇ ਵਿੱਚ ਇੱਕ ਸੱਪ ਸੀ, ਦੇਹਧਾਰੀ ਸੱਪ। ਉਹਨੇ ਬਾਹਰ ਨਿਕਲ ਕੇ ਕਿਹਾ ਕਿ ਮਹਾਰਾਜ ਦੇ ਮੁੱਖ ਤੇ ਧੁੱਪ ਆਈ ਪਈ ਹੈ। ਦੇਖੋ ਉਹਨੂੰ ਵੀ ਸੋਝੀ ਹੋ ਗਈ।
ਉਹਨੇ ਜਾ ਕੇ ਫੰਨ ਖਿਲਾਰ ਕੇ ਸਤਿਗੁਰਾਂ ਦੇ ਸੀਸ ਤੇ ਛਾਂ ਕਰਕੇ ਰੱਖੀ। ਛਾਂ ਕਰਕੇ ਖੜਾ ਫੰਨ ਖਿਲਾਰ ਕੇ ਮਹਾਰਾਜ ਜੀ ਮੌਜ ਵਿੱਚ ਪਏ ਹੋਏ ਹਨ। ਉਸ ਵੇਲੇ ਰਾਏ ਬੁਲਾਰ ਨੇ ਤੱਕਿਆ ਸੀ, ਲੰਘਦੇ ਨੇ ਮਹਾਰਾਜ ਜੀ ਦੇ ਸੀਸ ਤੇ ਜਦੋਂ ਛਾਂ ਕੀਤੀ ਹੋਈ ਹੈ, ਜਾ ਕੇ ਭੱਜਾ ਜਾਂਦਾ, ਮਹਿਤਾ ਕਾਲੂ ਜੀ ਤੁਹਾਡਾ ਪੁੱਤਰ ਤਾਂ ਜਾਂ ਤਾਂ ਬਲੀ ਹੈ, ਔਲੀਆ ਵਲੀ ਕੰਧਾ ਵਲੀ ਹੈ, ਕੋਈ ਪਰਮੇਸ਼ਰ ਦਾ ਪਿਆਰਾ ਹੈ, ਨਹੀਂ ਤਾਂ ਉਹ ਖਤਮ ਹੈ। ਕਹਿੰਦਾ ਜਾ ਕੇ ਤੱਕ ਲਓ, ਉਹਨੂੰ ਦੇਖ ਲਓ, ਜੇ ਸੱਪ ਨੇ ਡੰਗ ਮਾਰਤਾ ਹੋਇਆ ਫਿਰ ਤਾਂ ਸਮਝ ਲਓ ਕਿ ਆਮ ਆਦਮੀ ਉਹ ਮਰ ਚੁੱਕਾ ਹੈ, ਪਰ ਜੇ ਜਿੰਦਾ ਹੋਇਆ ਫਿਰ ਉਹ ਔਲੀਆ ਕੋਈ ਆਮ ਆਦਮੀ ਨਹੀਂ ਜਿਹਦੇ ਤੇ ਇੰਨਾ ਵੱਡਾ ਫਣੀਅਰ ਨਾਗ ਆਪਣੀਆਂ ਫਣਾਂ ਖਿਲਾਰ ਕੇ ਛਾਂ ਕਰਕੇ ਬੈਠਾ। ਉਹ ਦੇਖ ਕੇ ਸੱਪ ਚਲਾ ਗਿਆ ਤੇ ਮਹਾਰਾਜ ਜੀ ਸਤ ਕਰਤਾਰ ਕਹਿ ਕੇ ਉੱਠ ਕੇ ਬਹਿ ਗਏ। ਇਹੋ ਜਿਹੇ ਕੌਤਕ ਦੇਖੇ ਰਾਏ ਬੁਲਾਰ ਨੂੰ ਯਕੀਨ ਹੋ ਗਿਆ ਸੀ। ਹਜੇ ਪਿਤਾ ਕਾਲੂ ਨੂੰ ਯਕੀਨ ਨਹੀਂ ਹੈ ਕਿ ਮੇਰਾ ਪੁੱਤਰ ਰੱਬ ਹੈ। ਉਹਨਾਂ ਨੇ ਚਪੇੜਾਂ ਵੀ ਮਾਰੀਆਂ, ਵਪਾਰ ਤੇ ਭੇਜਿਆ। ਉਹ ਆਪਣਾ ਆਮ ਪੁੱਤਰ ਸਮਝਦੇ ਹਨ, ਪਰ ਰਾਏ ਬੁਲਾਰ ਜੀ ਆਪਣਾ ਗੁਰੂ ਸਮਝਦੇ ਹਨ ਕਿ ਪਰਮੇਸ਼ਰ ਹੈ, ਰੱਬ ਹੈ। ਉਹ ਵਾਰ-ਵਾਰ ਮਾਤਾ ਕਾਲੂ ਨੂੰ ਕਹਿੰਦੇ ਹਨ, ਝਿੜਕਦੇ ਹਨ, ਕਹਿੰਦੇ ਮਹਿਤਾ ਜੀ ਇਹ ਤੇਰਾ ਪੁੱਤਰ ਆਮ ਪੁੱਤਰ ਨਹੀਂ, ਇਹ ਤਾਂ ਰੱਬ ਹੈ, ਤੂੰ ਇਹਨੂੰ ਝਿੜਕਿਆ ਨਾ ਕਰ, ਤੂੰ ਮਾੜੇ ਬੋਲ ਨਾ ਬੋਲਿਆ ਕਰ, ਇਹ ਤਾਂ ਰੱਬ ਹੈ। ਉਹਨਾਂ ਨੂੰ ਯਕੀਨ ਹੋ ਗਿਆ। ਦੇਖੋ ਇੱਥੇ ਵੀ ਪੰਡਤ ਜੀ ਨੂੰ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ, ਕਹਿੰਦੇ ਦੁਨੀਆ ਅੰਨ੍ਹੀ ਪਈ ਹੈ, ਬੋਲੀ ਹੋਈ ਪਈ ਹੈ। ਕੋਈ ਕਹਿੰਦਾ ਮੇਰੇ ਕੋਲ ਰੱਬ ਹੈ, ਕੋਈ ਕਹਿੰਦਾ ਮੈਂ ਪ੍ਰਾਪਤੀ ਕਰ ਲਈ ਹੈ, ਪਰ ਪ੍ਰਾਪਤੀ ਨਹੀਂ। ਜਿੰਨਾ ਚਿਰ ਮੈਂ ਦੀ ਪੰਡ ਤਾਂ ਨਾਲ ਹੀ ਚੁੱਕੀ ਹੈ। ਜੋਗੀ ਮੈਂ ਇਕੱਠੀ ਕਰੀ ਫਿਰਦੇ ਹਨ, ਰੰਡਤ ਮੁੰਡਤ ਤੇ ਜੋ ਯੋਗ ਸਾਧਨਾ ਵਾਲੇ ਅਤੇ ਜਿਹੜੇ ਸਿਆਸੀ ਮੱਤ ਵਾਲਿਆਂ ਨੇ, ਇਹ ਵੀ ਭਗਤ ਜੀ ਕਹਿੰਦੇ ਆਪਣੇ 'ਚ ਹੀ ਸਮਝਦੇ ਹਨ। ਸਿੱਧੀਆਂ ਨਾਲੇ ਕਹਿੰਦੇ ਪਾ ਲਿਆ, ਸਿੱਧੀਆਂ ਤੇ ਪਾ ਲੈਂਦੇ ਹਨ ਦੁਨੀਆ ਦੇ ਲੋਕ, ਪਰ ਉਹਦੀ ਪ੍ਰਮਾਤਮਾ ਦੀ ਖੁਸ਼ੀ ਨਹੀਂ ਪਾ ਸਕਦੇ। ਹਰ ਬਿਨ ਭਰਮ ਭੁਲਾਨੇ ਅੰਧਾ, ਕਹਿੰਦੇ ਹਰੀ ਤੋਂ ਬਿਨਾਂ ਅਸੀਂ ਅੰਨ੍ਹੇ ਆ ਭਾਈ। ਜਾ ਪੈ ਜਾਓ ਆਪ ਛੁਟਕਾਵੋ ਦੇ ਮਾਦੇਵੋ ਫੰਦਾ। ਭਗਤ ਜੀ ਦੇਖੋ ਅਗਲੀ ਪੰਕਤੀ ਵਿੱਚ ਫਿਰ ਬਚਨ ਕਰਦੇ, ਜਾ ਪੈ ਜਾਵੋ ਆਪ ਛਡਾਵੋ। ਕਹਿੰਦੇ ਮੈਂ ਤਾਂ ਗਿਆ ਸੀ ਕਿ ਮੈਂ ਛੁੱਟ ਜਾਵਾਂਗਾ। ਕਬੀਰ ਸਾਹਿਬ ਜੀ ਕਹਿੰਦੇ ਮੈਂ ਕਿਹਦੇ ਕੋਲ ਜਾਵਾਂ, ਹੇ ਪ੍ਰਭੂ ਜੀਓ ਮੈਂ ਕਿਹਦੇ ਕੋਲ ਜਾਵਾਂ। ਜਾ ਪੈ ਜਾਉ, ਕਹਿੰਦੇ ਜਿੱਥੇ ਵੀ ਜਾਣਾ ਵਾਂ ਆਪਣੇ ਆਪ ਨੂੰ ਛੁਡਾਉਣ ਵਾਸਤੇ ਜਮਾਂ ਦੀ ਫਾਹੀ ਤੋਂ ਕਿ ਮੈਂ ਛੁੱਟ ਜਾਵਾਂ, ਤੇ ਅਗਲਾ ਫਿਰ ਚਾਰ ਫਾਹੀਆਂ ਉਹਨੂੰ ਹੋਰ ਪਈਆਂ ਹੁੰਦੀਆਂ। ਕਹਿੰਦੇ ਜਿਹਨੂੰ ਗੁਰੂ ਧਾਰਨ ਕਰਨਾ ਚਾਹੁੰਦਾ ਉਹ ਅੱਗੇ ਪਹਿਲੋਂ ਹੀ ਫਾਹੀਆਂ ਦੇ ਵਿੱਚ ਜਮਾਂ ਦੀ ਫਾਹੀ ਵਿੱਚ ਜਕੜਿਆ ਪਿਆ ਏ। ਕਹਿੰਦੇ ਇੱਥੇ ਤਾਂ ਕੋਈ ਜਮਾਂ ਤੋਂ ਬਚਿਆ ਹੀ ਨਹੀਂ ਸਥਿਤੀ ਵਿੱਚ।
ਕਹਿੰਦੇ ਇੱਥੇ ਸਾਰੇ ਆਪੋ ਆਪਣੀ ਚਲਾ ਰਹੇ ਹਨ, ਤੇ ਕਿਹਦੇ ਕੋਲ ਮੈਂ ਜਾ ਕੇ ਆਪਣਾ ਦੁੱਖ ਸੁਣਾਵਾਂ, ਕਿਹਦੇ ਕੋਲ ਜਾ ਕੇ ਪ੍ਰਾਪਤੀ ਕਰਾਂ? ਜਾਪੈ ਜਾਊਂ ਆਪ ਛਟਾ ਛਟਕਾਵਨ। ਕਹਿੰਦੇ ਆਪ ਆਪ ਨੂੰ ਛਡਾਉਣ ਵਾਸਤੇ ਜੇ ਜਾਣਾ ਵਾਂ ਮੈਂ, ਤੇ ਅੱਗੇ ਫੰਦਾ ਫਿਰ ਪਿਆ ਹੁੰਦਾ, ਫਾਹੀ ਫਿਰ ਪਈ ਹੁੰਦੀ ਹੈ ਜਮਾਂ ਦੀ। ਇੱਥੇ ਤਾਂ ਕੋਈ ਸੱਚਾ ਨਹੀਂ ਹੈ। ਭਗਤ ਜੀ ਕਹਿੰਦੇ ਇੱਥੇ ਤਾਂ ਸਾਰੇ ਬਣਾਉਟੀ ਹਨ। ਬਣਾਉਟਾਪਨ ਹੈ, ਜਿਹਨੇ ਕੁਝ ਧਾਰਨ ਕਰ ਲਿਆ ਉਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਹੀ ਹਾਂ ਸਭ ਕੁਛ, ਮੈਂ ਪ੍ਰਾਪਤੀ ਕਰ ਲਈ। ਭਗਤ ਜੀ ਕਹਿੰਦੇ ਮੈਂ ਇਹਦੇ ਵਿੱਚੋਂ ਤਾਂ ਕੋਈ ਨਹੀਂ ਛੁੱਟਿਆ, ਜਾ ਰਹੇ ਜਮਾਂ ਦੀ ਫਾਹੀ ਦੇ ਜਕੜੇ ਪਏ ਹਨ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਜਹ ਤੇ ਉਪਜੀ ਤਹੀ ਸਮਾਨੀ, ਇਹ ਬਿਦ ਵਿਸਰੀ ਤਬ ਹੀ। ਕਹਿੰਦੇ ਜਿਹਦੇ ਵਿੱਚੋਂ ਭਗਤ ਜੀ ਕਹਿੰਦੇ ਅਸੀਂ ਉਤਪੰਨ ਹੋਏ ਹਾਂ, ਜਹ ਤੇ ਉਪਜੀ ਤਹੇ ਬਿਦ ਤਹੀ ਸਮਾਨੀ। ਭਗਤ ਜੀ ਕਹਿੰਦੇ ਉਹਦੇ ਵਿੱਚ ਹੀ ਸਮਾ ਜਾਂਦੀ ਹੈ, ਉਹਦੇ ਵਿੱਚੋਂ ਹੀ ਪੈਦਾ ਹੋਏ ਆ, ਉਹਦੇ ਵਿੱਚ ਹੀ ਸਮਾ ਜਾਂਦੇ ਆ, ਉਹਦੇ ਵਿੱਚ ਹੀ ਦੇਖੋ ਹੀ ਹਉਮੈ ਪੈਦਾ ਕਰਨ ਵਾਲਾ ਵੀ ਉਹੀ ਹੈ ਨਾ ਮਾਲਕ। ਕਾਮ ਕ੍ਰੋਧ ਲੋਭ ਹੰਕਾਰ ਸਰੀਰ ਵਿੱਚ ਹੀ ਪੈਦਾ ਹੋ ਜਾਂਦੇ ਹਨ ਤੇ ਉਹਦੇ ਵਿੱਚ ਹੀ ਜਦੋਂ ਬੁੱਝਦਾ ਸਰੀਰ ਤੇ ਸਮਾ ਜਾਂਦੇ ਹਨ। ਪਰ ਇਹਨਾਂ ਤੇ ਕੰਟਰੋਲ ਕਰਨ ਵਾਸਤੇ ਗੁਰੂ ਦਾ ਸੰਗ, ਗੁਰੂ ਦਾ ਸਾਥ ਚਾਹੀਦਾ। ਪੰਡਤ ਗੁਣੀ ਸੂਰ ਹਮ ਦਾਤੇ, ਇਹ ਕਹੇ ਵੱਡ ਹਮ ਹੀ। ਕਹਿੰਦੇ ਪਰ ਅੱਗੇ ਫਿਰ ਕਹਿੰਦੇ ਭਗਤ ਜੀ ਕਹਿੰਦੇ ਪੰਡਤ ਜੀ ਵੀ ਕਹਿੰਦੇ ਹਨ, ਪੰਡਤ ਲੋਕ ਵੀ ਕਹਿੰਦੇ ਹਨ ਅਤੇ ਗੁਣੀ ਗਿਆਨੀ ਵੀ ਗੁਣੀ, ਸੂਰਬੀਰ ਵੀ ਕਹਿੰਦੇ ਹਨ ਸੂਰ। ਕਹਿੰਦੇ ਕਿ ਇਹ ਸਾਰੇ ਜਿਹੜੇ ਨੇ ਕਹਿੰਦੇ ਹਨ ਕਿ ਅਸੀਂ ਬਹੁਤੇ ਗਿਆਨਵਾਨ ਹਾਂ। ਪੰਡਤ ਗੁਣੀ ਗਿਆਨਵਾਨ ਸੂਰਬੀਰ ਹਮ ਦਾਤੇ, ਕਹਿੰਦੇ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਦਾਤੇ ਬਣ ਗਏ। ਭਗਤ ਜੀ ਕਹਿੰਦੇ ਲੋਕ ਆਪਣੇ ਆਪ ਨੂੰ ਵੱਡਾ ਸਮਝਦੇ ਹਨ, ਬ੍ਰਾਹਮਣ ਲੋਕ, ਪੰਡਤ ਲੋਕ, ਗਿਆਨਵਾਨ ਗਿਆਨੀ ਲੋਕ, ਸੂਰਬੀਰ ਜਿਨ੍ਹਾਂ ਕੋਲ ਸੂਰਮਤਾਈ ਹੁੰਦੀ ਹੈ, ਕਹਿੰਦੇ ਸਮਝਦੇ ਹਨ ਕਿ ਅਸੀਂ ਪਾ ਲਿਆ, ਸਾਡੇ ਕੋਲ ਗਿਆਨ ਹੈ, ਅਸੀਂ ਵੱਡੇ ਹਾਂ ਸਾਰਿਆਂ ਤੋਂ। ਇਸ ਹੈ ਭਗਤ ਜੀ ਬਚਨ ਕਰਦੇ ਹਨ, ਇਹ ਕਹੇ ਵੱਡ ਹਮ ਹੀ। ਕਹਿੰਦੇ ਇੱਕ ਵੱਡਿਆਂ ਸਮਝਦੇ ਹਨ, ਜਿਸੇ ਬੁਝਾਏ ਸੋਈ ਬੁਝੈ, ਬਿਨ ਬੁਝੇ ਕਿਉ ਕਹੀਐ। ਪਰ ਭਗਤ ਜੀ ਕਹਿੰਦੇ ਜਿਹਨੂੰ ਬੁਝਾਉਂਦਾ, ਜਿਹਦੇ ਤੇ ਕਿਰਪਾ ਕਰਦਾ ਭਾਵ, ਸੋਈ ਇਸ ਬੁਝਾਰਤ ਨੂੰ ਬੁੱਝ ਸਕਦਾ, ਨਹੀਂ ਤਾਂ ਇਸ ਵਹਿਮ ਦੇ ਵਿੱਚ ਹੀ ਫਸੇ ਰਹਿੰਦੇ ਆ। ਇਹ ਵਹਿਮ ਚੋਂ ਹੀ ਨਹੀਂ ਬਾਹਰ ਆ ਸਕਦੇ। ਜੇ ਗੁਣ ਪ੍ਰਾਪਤ ਕਰ ਲਿਆ ਸੀ ਆਪਣੇ ਆਪ ਨੂੰ ਵੱਡੇ ਸਮਝਦੇ ਆ, ਉਹ ਮਾਲਕ ਨੂੰ ਛੋਟਾ ਕਰ ਦਿੰਦੇ ਆ। ਭਗਤ ਜੀ ਕਹਿੰਦੇ ਜਿਸੇ ਬੁਝਾਏ, ਜਿਹਦੇ ਤੋਂ ਕਿਰਪਾ ਕਰੇ, ਸੋਈ ਬੁੱਝੈ, ਉਹੀ ਬਿਧ ਨੂੰ ਜਾਣ ਸਕਦਾ। ਇਹ ਬੁਝਾਰਤ ਨੂੰ ਭਗਤ ਜੀ ਕਹਿੰਦੇ ਉਹੀ ਬੁੱਝ ਸਕਦਾ। ਸਤਿਗੁਰ ਮਿਲੇ ਅੰਧੇਰਾ ਚੁੱਕੈ, ਇਨ ਬਿਧ ਮਾਨਕ ਲਈਐ।
ਮਾਲਕ ਜੀ ਭਗਤ ਜੀ ਕਹਿੰਦੇ ਸਤਿਗੁਰੂ ਜਦੋਂ ਸੱਚਾ ਸਤਿਗੁਰੂ ਮਿਲਦਾ ਫਿਰ ਅੰਧੇਰਾ ਚੁੱਕਿਆ ਜਾਂਦਾ, ਅੰਨਾਪਣ ਫਿਰ ਖਤਮ ਹੁੰਦਾ, ਜਿਹੜਾ ਅੰਧੇਰਾ ਹੈ ਨਾ ਇਹ ਚੁੱਕਿਆ ਜਾਂਦਾ। ਇਨ ਵਿਦ ਮਾਨਕ ਕਹਿੰਦੇ ਫਿਰ ਉਸ ਹਿਰਦੇ ਦਾ ਅੰਧੇਰਾ ਜਦੋਂ ਲਹਿ ਜਾਂਦਾ ਹੈ ਨਾ, ਗੁਰੂ ਮਾਨਕ ਹੈ ਹੀਰਾ ਹੈ, ਗੁਰੂ ਦਾ ਗੁਰੂ ਹੀਰਾ ਜਿਹੜਾ ਉਹ ਹਿਰਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦਾ। ਭਗਤ ਜੀ ਕਹਿੰਦੇ ਜਦੋਂ ਅੰਨਾਪਣ ਖਤਮ ਹੋ ਜਾਂਦਾ, ਗਿਆਨਤਾ ਦਾ ਅੰਦਰ ਜਿਹੜਾ ਅੰਧੇਰਾ ਉਹ ਛਾਇਆ ਹੋਇਆ, ਉਸ ਉਹ ਮਾਲਕ ਜੀ ਕੱਟ ਦਿੰਦੇ ਹਨ। ਭਗਤ ਜੀ ਕਹਿੰਦੇ ਇਨ ਵਿਦ ਮਾਨਕ, ਮਾਨਕ ਹੀਰੇ ਨੂੰ ਕਹਿੰਦੇ ਹਨ, ਸੁੱਚੇ ਮੋਤੀ ਨੂੰ। ਕਹਿੰਦੇ ਸੱਚਾ ਗੁਰੂ ਜਿਹੜਾ ਫਿਰ ਅੰਦਰੋਂ ਹੀ ਲੱਭ ਪੈਂਦਾ। ਤਜ ਬਾਵੇ ਦਹਿਣੇ ਵਿਕਾਰਾ ਹਰ ਪਦ ਦ੍ਰਿੜ ਕਰ ਰਹੀਐ। ਜਬ ਬਾਵੇ ਦਹਿਣੇ ਵਿਕਾਰਾ, ਕਹਿੰਦੇ ਜਦੋਂ ਵਿਕਾਰ ਤਜ ਜਾਂਦੇ ਨੇ, ਇਹ ਹਰ ਪਦ ਦ੍ਰਿੜ ਕਰ ਰਹੀਏ, ਕਹਿੰਦੇ ਹਰੀ ਦਾ ਪਦ, ਹਰੀ ਦਾ ਭਜਨ ਭਾਵ ਕਹਿੰਦੇ ਫਿਰ ਦ੍ਰਿੜ ਹੁੰਦਾ। ਜਦੋਂ ਅੰਦਰੋਂ ਵਿਕਾਰ ਨਾਸ ਹੋ ਜਾਂਦੇ ਹਨ ਫਿਰ ਮਨੁੱਖ ਦ੍ਰਿੜ ਕਰਦਾ। ਜੇ ਬਾਰਾਈ ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਭਗਤ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹਿੰਦੇ ਫਿਰ ਇਹਦਾ ਆਨੰਦ ਮਹਿਸੂਸ ਹੀ ਕਰ ਸਕਦੇ ਆ। ਕਹਿੰਦੇ ਫਿਰ ਭਗਤ ਜੀ ਕਹਿੰਦੇ ਐਵੇਂ ਹੁੰਦਾ ਜਿਵੇਂ ਗੁੰਗੇ ਨੇ ਗੁੜ ਖਾਧਾ ਹੋਏ ਤਾਂ ਗੁੰਗਾ ਬੋਲ ਕੇ ਥੋੜਾ ਦੱਸਦਾ, ਬੋਲ ਕੇ ਨਹੀਂ ਦੱਸ ਸਕਦਾ ਕਿ ਗੁੜ ਦਾ ਕੀ ਆਨੰਦ ਹੈ, ਸਵਾਦ ਹੈ। ਕਹਿੰਦੇ ਗੂੰਗਾ ਜਿਹੜਾ ਮਹਿਸੂਸ ਹੀ ਕਰ ਸਕਦਾ ਉਹ ਆਨੰਦ ਨੂੰ। ਕਹਿੰਦੇ ਫਿਰ ਇਸ ਤਰ੍ਹਾਂ ਜ਼ਬਾਨ ਦਾ ਜਿਹੜਾ ਬਹੁਤੇ ਬੋਲ ਆ ਨਾ, ਸਾਡੇ ਝੱਖ ਮਾਰਦੇ ਆ, ਬਹੁਤਾ ਬੋਲਦੇ ਆ, ਫਾਲਤੂ ਦੀਆਂ ਗੱਲਾਂ ਕਰਦੇ ਆ, ਉਹ ਖਤਮ ਹੀ ਹੋ ਜਾਂਦੇ, ਗੂੰਗਾਪਣ ਆ ਜਾਂਦਾ। ਗੁਰਮੁਖ ਜਿਹੜਿਆਂ ਨੂੰ ਬੋਲਦੇ ਥੋੜਾ ਨੇ ਬਹੁਤਾ, ਉਹ ਅਨੁਭਵ ਕਰਦੇ ਹਨ, ਉਹਦਾ ਅੰਦਰੋਂ ਆਨੰਦ ਲੈਂਦੇ ਹਨ। ਉਹ ਦੁਨੀਆ ਨੂੰ ਬੋਲ ਬੋਲ ਕੇ ਰੌਲਾ ਪਾ ਕੇ ਨਹੀਂ ਦੱਸਦੇ ਕਿਸੇ ਗੁਰਮੁਖਾਂ, ਭਗਤਾਂ, ਸਤਪੁਰਸ਼ਾਂ, ਉਹ ਅਨੁਭਵ ਕਰਦੇ ਹਨ, ਪਰਮੇਸ਼ਰ ਨੂੰ ਮਹਿਸੂਸ ਕਰਦੇ ਹਨ, ਉਹਦਾ ਅੰਦਰੋਂ ਬ੍ਰਹਮ ਆਨੰਦ ਜਿਹੜਾ ਉਹ ਲੈਂਦੇ ਰਹਿੰਦੇ ਹਨ। ਉਹਨਾਂ ਦਾ ਦੁਨੀਆ ਨਾਲੋਂ ਭਗਤ ਜੀ ਕਹਿੰਦੇ ਰਿਸ਼ਤਾ ਮੇਲ ਟੁੱਟ ਕੇ ਸੱਚੇ ਪ੍ਰਭੂ ਨਾਲ ਮੇਲ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਗੌੜੀ ਰਾਗ ਜਿਹੜਾ ਹੈ ਅੱਗੇ ਗੌੜੀ ਪੂਰਬੀ ਆਰੰਭ ਹੁੰਦਾ ਹੈ। ਇੱਥੇ ਸ਼ਬਦਾਂ ਦੀ ਪੰਜਾਂ ਸ਼ਬਦਾਂ ਦੀ ਸੰਪੂਰਨਤਾ ਹੀ ਹੁੰਦੀ ਹੈ। ਸਤਿਗੁਰ ਜੀ ਮਿਹਰ ਕਰਨ ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ। ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।